ਮੈਨੂੰ ਲੱਗਦਾ ਨਹੀਂ ਕੋਈ ਹੋਰ ਕੋਈ ਗੱਲ ਪੁੱਛਣੀ ਰਹਿ ਗਈ ਹੋਵੇ ਜੇ ਕੋਈ ਤੇਰੇ ਅਗੇ ਤੇ ਦੱਸ ਦੇ ਤੁਹਾਡੇ ਵਾਲੇ ਪਾਸੇ ਮੈਂ ਆਇਆ ਪੁੱਛਣਾ ਸੀ ਤੁਹਾਡੇ ਵਾਲੇ ਪਾਸੇ ਜਿਹੜੇ ਬਿਜਲੀ ਦੇ ਬਿੱਲ ਬੁੱਲੇ ਉਹ ਬਹੁਤ ਕਹਿੰਦੇ ਘੱਟ ਨੇ ਤੁਹਾਡੇ ਨਾਮ ਜਿਹੜੇ ਨਾ ਇਹ ਤੁਸੀਂ ਪਹਿਲਾ ਨਾਮ ਜਿਹੜਾ ਏਡਾ ਫੋਟਰੀਆ ਨਹੀਂ ਤੇ ਮੈਨੂੰ ਅਕਸਰ ਬੰਦੇ ਬਾਕਰ ਭਿੰਡਾਰੀ ਕਹਿੰਦੇ ਆ ਯਾਰ ਪਰ 12ਵੀਂ ਬਾਸ ਨਹੀਂ ਹੋਈ ਯਾਰ ਹੂੰ ਤਿੰਨ ਚਾਰ ਵਾਰੀ ਇੰਗਲਿਸ਼ ਦੀਆਂ ਸਪਲੀਆਂ ਆ ਗਈਆਂ ਗਾਵਾਂ ਨਹੀਂ ਰੱਖੀਆਂ ਗਾਵਾਂ ਰੱਖੀਆਂ ਦੋ ਬਾਾਰ ਭੱਜੀਆਂ ਉਹਨਾਂ ਦਾ ਦੁੱਧ ਪੀਆ ਕਰੋ ਜੇ 12ਵੀਂ ਪਾਸ ਕਰਨੀ ਓਏ ਉਹ ਮੁੰਡਿਆ ਮੱਚ ਬੰਦੇ ਯਾਰ ਇਹ ਇਹ ਮੁਹਨਲ ਖੋਲ ਲਿੰਦੀ ਪਤਾ ਨਹੀਂ ਕਿ ਚੌਥੀ ਵਾਰੀ ਖੋਲ ਇਹ ਨੂੰ ਪੱਕੀ ਤਰ੍ਹਾਂ ਬੰਨੀ ਓਏ ਨਹੀਂ ਮੈਂ ਕਿ ਮੰਜੀਆਂ ਮੁੰਜੀਆਂ ਕੱਸ ਲੋ ਢਿਲੀਆਂ ਹੋਈਆਂ ਪਈਆਂ ਮੰਜੀਆਂ ਕਸਾਂਗੇ ਵੱਧ ਹੋਣ ਕਸਾਂਗੇ ਸਾਨੂੰ ਹਲੇ ਤੱਕ ਕਿਸੇ ਕਾ ਨਹੀਂ ਨਾ ਹਾਂਜੀ ਤੇ ਮੈਂ ਆਪਣੇ ਜਿਹੜੇ ਬਾਜੀ ਨੇ ਗੁਰਦਰਸ਼ਨ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਇਹਨਾਂ ਇਹਨਾਂ ਨੇ ਆਪਣੇ ਕੀਮਤੀ ਵਕਤ ਚ ਸਾਡੇ ਹਾਸਤੇ ਟਾਈਮ ਕੱਢਿਆ ਬਾਜੀ ਬਹੁਤ ਬਹੁਤ ਮਿਹਰਬਾਨੀ ਤੁਸੀਂ ਸਾਨੂੰ ਇਸ ਕਾਬਲ ਸਮਝਿਆ ਸਾਡੇ ਕੋਲ ਇਥੇ ਆਏ ਨਹੀਂ ਨਹੀਂ ਬਿਲਕੁਲ ਪਤਾ ਕੀ ਇੱਕ ਤਾਂ ਚਲੋ ਆਪਣਾ ਸਰਕਲ ਵੀ ਆ ਨਾਸਰ ਟੈਲੋ ਹੁਣੇ ਹੋਗੇ ਤੁਸੀਂ ਹੋਗੇ ਉਹ ਸਾਡਾ ਉਹ ਦੂਜਾ ਹੋ ਗਿਆ ਜ਼ੈਬੀ ਅੰਜਮ ਸੁਆ ਹੋਇਆ ਅੰਜਮ ਸੁਆ ਹੋ ਗਿਆ ਸਮੀ ਹੋ ਗਿਆ ਵਿਕਾਸ ਹਾਦਰ ਹਾਂ ਇਹ ਸਾਰੇ ਆਪਾਂ ਚਲੋ ਰਲ ਕੇ ਵਧੀਆ ਕੰਮ ਕੀਤਾ ਦੋਵਾਂ ਦੇਸ਼ਾਂ ਦੇ ਲੋਕਾਂ ਨੂੰ ਮਿਲਾਉਣ ਦਾ ਕੰਮ ਕੀਤਾ ਦੋਵਾਂ ਦੇਸ਼ਾਂ ਚ ਪਿਆਰ ਜਿਹੜਾ ਉਹ ਵਧਾਉਣ ਦਾ ਕੰਮ ਕੀਤਾ ਉਹ ਅਸਲ ਚ ਨਾ ਤੁਹਾਡੇ ਨਾਮ ਉਹ ਤੁਹਾਨੂੰ ਲੈਣ ਆਉਂਦੇ ਸਾਡੇ ਹੁਣ ਸਾਡੇ ਨਾਮ ਜਿਹੜੇ ਨਾ ਇਹ ਤੁਸੀਂ ਪਹਿਲਾ ਨਾਮ ਜਿਹੜਾ ਏਡਾ ਬਿਹਤਰੀ ਲਿਆ ਨਹੀਂ ਤੇ ਮੈਨੂੰ ਅਕਸਰ ਬੰਦੇ ਬਾਕਰ ਭਿੰਡਰ ਹੀ ਕਹਿੰਦੇ ਆ ਬਾਕਰ ਭਿੰਡਰ ਜ਼ੈਬੀ ਨੂੰ ਹੋਰੀ ਤਰ੍ਹਾਂ ਜ਼ੈਬੀ ਹੰਜਰਾ ਕੀ ਹੈ ਜੈਬੀ ਹੰਜਰਾ ਹਾਂ ਜ਼ੈਬੀ ਹੰਜਰਾ ਜ਼ੈਬੀ ਨਹੀਂ ਉਹਦਾ ਨਾਮ ਜ਼ੈਬੀ ਹੰਜਰਾ ਜ਼ੈਬੀ ਹੰਜਰਾ ਹਾਂ ਹੰਜਰਾ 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 ਬਾਕੀ ਕਾਸਟਾਂ ਤੇ ਅੱਗੇ ਹੋਈ ਨੇ ਗੋਤਾਂ ਜੱਟਾਂ ਵਾਲੀਆਂ ਚੀਮੇ ਚੱਠੇ ਓਜਲੇ ਬੜਾ ਜਿਰਕ ਸੰਧੂ ਸੰਧੂ ਸਾਰੇ ਹਾਂ ਤੇ ਇੰਨੇ ਜਿਆਦਾ ਮਸ਼ਹੂਰੀ ਕਿਵੇਂ ਕਿਸ ਚੀਜ਼ ਤੋਂ ਤੁਸੀਂ ਸ਼ੁਰੂ ਕੀਤਾ ਸੀ ਕਿ ਇੰਨੇ ਫੇਮਸ ਹੋ ਗਏ ਫੇਮਸ ਬਸ ਉਸ ਰੱਬ ਦੀ ਮਿਹਰਬਾਨੀ ਹੈ ਕਿ ਰੱਬ ਨੇ ਇੱਕ ਮਕਾਮ ਦਿੱਤਾ ਲੋਕਾਂ ਚ ਇਜ਼ਤ ਦਿੱਤੀ ਆ ਕਰਨਾ ਕੀ ਹੈ ਸਾਰਾ ਦਿਨ ਪੱਠੇ ਪਾਈਦੇ ਆਪਣਾ ਕੰਮ ਕਰੀਦਾ ਉਹਦੀਆਂ ਵੀਡੀਓ ਬਣਾ ਬਣਾ ਪੋਸਟ ਕਰੀ ਜਾਂਦੀਆਂ ਇੰਸਟਾਗ੍ਰਾਮ ਤੇ ਟਿਕਟੋਕ ਤੇ YouTube ਤੇ ਹੁਣ ਮੈਂ ਸਟਾਰਟ ਕੀਤਾ ਤੇ ਟਿਕਟੋਕ ਤੇ ਆਪਾਂ ਨੂੰ 10 ਮਿਲੀਅਨ ਲੋਕ ਫਾਲ ਫਾਲੋ ਕਰਦੇ ਆ 1 ਕਰੋੜ ਤੇ ਇੰਸਟਾਗ੍ਰਾਮ ਤੇ 1 ਮਿਲੀਅਨ ਟਿਕਟੋਕ ਸਾਡੇ ਬੰਦ ਆ ਹਾਂਜੀ ਤਾੜੇ 2020 ਚ ਬੰਦ ਹੋਇਆ ਹਾਂ ਬੰਦ ਹੋ ਗਿਆ ਤੇ ਸਕੂਲ ਵੀ ਕਿਤੇ ਗਏ ਕਿ ਪੱਠੇ ਪਾਏ ਸਾਰੇ ਮਤਲਬ ਸਕੂਲ 10ਵੀਂ ਤੱਕ ਮੈਂ ਗਿਆ ਵਾਂ ਉਸ ਤੋਂ ਬਾਅਦ 11ਵੀਂ 12ਵੀਂ ਚ ਗਿਆ ਪਰ 11ਵੀਂ 12ਵੀਂ ਪਾਸ ਨਹੀਂ ਹੋਈ ਯਾਰ ਹੂੰ ਤਿੰਨ ਚਾਰ ਵਾਰੀ ਇੰਗਲਿਸ਼ ਦੀਆਂ ਸੁਪਲੀਆਂ ਆ ਗਈਆਂ ਗਾਵਾਂ ਨਹੀਂ ਰੱਖੀਆਂ ਗਾਵਾਂ ਰੱਖੀਆਂ ਦੋ ਬਾਾਰ ਬੱਜੀਆਂ ਉਹਨਾਂ ਦਾ ਦੁੱਧ ਪੀਆ ਕਰੋ ਤਾਂ ਜੇ 12ਵੀਂ ਪਾਸ ਕਰਨੀ ਮੈਂ ਕਿਹਾ ਬੜਾ ਬੜਾ ਵਧੀਆ ਸਵਾਲ ਪੁੱਛ ਲਿਆ ਗਾਵਾਂ ਨਹੀਂ ਰੱਖੀਆਂ ਇਹ ਨਹੀਂ ਪਤਾ ਗੂਏ ਕਰ ਉਹਨਾਂ ਦਾ ਦੁੱਧ ਪੀਆ ਕਰਨਾ ਇਹ ਤਾਂ ਪਾਸ ਕਰਨੀ ਸੀ ਤਾਂ ਤੇ ਉਸ ਤੋਂ ਬਾਅਦ ਹੋਰ ਖੇਤੀਬਾੜੀ ਖੇਤੀਬਾੜੀ ਅੱਬੂ ਹੋਰੀ ਤੇ ਤਿੰਨ ਭਾਈ ਨੇ ਖੇਤੀ ਸਾਡੇ ਕੋਲ ਇੱਥੇ 4 ਮਰਬੇ ਜ਼ਮੀਨਾਂ ਸੀ ਉਹਦੀ ਕੀਤੀ ਕਰਨੀ 4 ਮਰਬੇ ਮਤਾਂ 100 ਕਿਲਾ 100 ਕਿਲਾ ਨਾਲ ਕੋਈ 50 ਕਿਲੇ ਠੇਕੇ ਤੇ ਵਾਈਦੀ ਆ ਹਾਂ ਵਧੀਆ ਕਾਰੋਬਾਰ ਆ ਮੱਝਾਂ ਰੱਖੀਆਂ ਕੋਈ 80 ਸਾਰਾ ਦਿਨ ਮੱਝਾਂ ਵੇਚੀ ਜਾਂਦੀਆਂ ਤੇ ਕਮ ਖਮ ਵਾਵਾ ਚਾ ਖੇਤੀ ਦੀ ਗੱਲ ਕੀਤੀ ਆ ਮੈਨੂੰ ਦੱਸੀ ਮੜੇ ਹੁਣ ਡਾਈ ਦੀ ਪਾਈ ਤੁਸੀਂ ਡੀਏਪੀ ਕੀ ਰੇਟ ਲੈ ਕੇ ਪਾਈ ਆ ਡੀਏਪੀ ਦਾ ਰੇਟ 12000 ਆ ਤੇ 12 ਹਾਂ 12000 800 12 13000 ਤੇ ਕਣਕ ਦਾ ਜਿਹੜਾ ਬੀ ਪਾਇਆ ਕਣਕ ਦਾ ਬੀਜ ਜਿਹੜਾ ਪਾਇਆ ਏ ਇਹ ਮਿਲਿਆ 650 ਰੁਪਏ ਦਾ ਤੋੜਾ 650 ਤੁਹਾਡਾ ਸਾਡੇ ਪਤਾ ਡੀਪੀ ਕੀ ਰੇਟ ਹੈ 1300 ਦੀ پوری ਆ ਜ਼ੀਰੋ ਦਾ ਹੀ ਫਰਕ ਹੈ ਤੇ ਡੀ ਜੀ ਯੂਰੀਆ ਯੂਰੀਆ ਕਿੰਨੇ ਦੀ ਕੀ ਰੇਟ ਹੈ ਤੁਹਾਡੇ ਸਾਡੇ ਤੇ 4500 ਸਾਡੇ 250 ਦੀ ਇੱਥੇ ਤੇ ਵਾਵਾ ਫਰਕ ਹੈ ਜ਼ੀਰੋ ਦਾ ਫਰਕ ਨਹੀਂ ਰਿਹਾ ਵੈਸੇ ਪਹਿਲਾਂ ਪਤਾ ਸੀ ਤੈਨੂੰ ਮੈਨੂੰ ਪਹਿਲੇ ਇੱਕ 6 ਮਨთ ਪਹਿਲੇ ਨਹੀਂ ਸੀ ਪਤਾ ਉਸ ਤੋਂ ਬਾਅਦ ਜਦੋਂ ਮੈਂ ਮੁੰਜੀ ਨੂੰ ਖਾਦ ਪਾਉਂਦਾ ਕਣਕ ਨੂੰ ਖਾਦ ਪਾਉਂਦਾ ਮੈਨੂੰ ਕਮੈਂਟਾਂ ਦੇ ਵਿੱਚ ਲੋਕ ਕਹਿਣ ਲੱਗ ਗਏ ਭਾਈ ਝੂਠ ਮਾਰੀ ਜਾਂਦੇ ਤੁਹਾਡੀ ਐਡੀ ਮਹਿੰਗੀ ਖਾਦ ਇਹ ਜੀ ਮੈਂ ਕਿਹਾ ਭਾਈ ਝੂਠ ਕਿਉਂ ਮਾਰਨਾ ਸਾਡੇ ਹਾਂ ਉਹ ਕਹਿੰਦੇ ਸਾਡੇ ਤੇ ਇਥੇ 1500 ਦਾ ਮੈਨੂੰ ਪਤਾ ਨਹੀਂ ਕਿਸੇ ਬੰਦੇ ਨੇ ਕਿਹਾ ਸੀ ਕਮੈਂਟ 'ਚ ਕਿ ਸਾਡੇ ਤੇ 1500 ਦਾ ਜੂਰੀਆ ਉਹ ਐਡੀ ਐਪੀ ਮੈਂ ਕਿਹਾ ਨਹੀਂ ਯਾਰ ਸਾਡੇ ਤੇ 15000 ਦਾ ਹੋਈਏ ਭਾਵੇਂ ਜਦੋਂ ਕਣਕ ਗੱਡੀ ਜਾਣੀ ਆ બસ ਇੰਜ ਹੀ ਆ ਦੇਖੋ ਸਾਡੇ ਹੁਣ ਡੀਜ਼ਲ ਜਿਹੜਾ ਡੀਜ਼ਲ ਕਿੱਡਾ ਮਹਿੰਗਾ 350 ਰੁਪਏ 350 ਰੁਪਏ ਲੀਟਰ ਲੀਟਰ ਉਸ ਤੋਂ ਬਾਅਦ ਕਰਨਕ ਦਾ ਰੇਟ ਜਿਹੜਾ ਇਹ ਹੁਣ ਸਾਡਾ ਪਿਛਲੇ ਸਾਲ 2500 ਰੁਪਏ ਆਤੀ ਵੀ 2500 ਹੀ ਦਿੱਤੀ ਸੀ ਠੇਕੇ ਸਾਡੇ 1.5 ਲੱਖ ਰੁਪਈਆ ਨੇ ਜ਼ਿੰਮੇਦਾਰ ਇੰਨੇ ਕੋ ਕਰਜ਼ੇ ਥੱਲੇ ਆ ਕੇ ਨੇ ਕੋਈ 70-80 ਲੱਖ ਰੁਪਈਆ ਤੇ ਅਸੀਂ ਆਪ ਘਟਾਇਆ ਜਿਹੜੀ ਠੇਕੇ ਦੀ ਜ਼ਮੀਨਾਂ ਚਾਹਤ ਜਮੀਨ ਉਹ ਪਿੱਛੇ ਨਾ ਉਹ ਉਥੇ ਇਥੋਂ 11 ਲੈਣਾ ਇੰਜੇ 5-5 ਕਿੱਲੇ ਦੀ ਅੱਛਾ ਇਧਰ ਨੂੰ ਇੱਧਰ ਨੂੰ ਤੋੜ ਨੂੰ ਕਿਲੇ ਆਪਣੀ ਆਈ ਆ ਮੋਟਰਵੇ ਦੇ ਵਿੱਚ ਹਾਂ ਹਾਂ ਇਹ ਇੱਧਰੋਂ ਇੰਜ 11 ਲੈਣਾ ਤੋੜ ਤੇ ਮਰੱਬਾ ਦੇ ਸਾਹਮਣੇ ਇਹ ਜਿਹੜੀ ਉਹ ਕਨਗ ਬੀਜੀ ਨਾਲ ਢੇਰ ਲੱਗੇ ਨੇ ਪ੍ਰਾਲੀ ਦੇ ਹਾਂ ਹਾਂ ਉੱਥੋਂ ਇੰਜ ਸਾਰੀ 5-5 ਕਿੱਲਾਂ ਦੀ ਲੈਣਾ ਸੜਕ ਤੱਕ ਇਹ 40 ਕਿੱਲੇ ਆਪਣੇ ਕੋਲ ਠੇਕੇ ਤੇ ਅੱਛਾ ਚੱਲ ਜੋ ਆਪਾਂ ਪਹਿਲਾਂ ਉਹੀ ਗੱਲ ਕਰਦੇ ਇਹ ਮੋਟਰਵੇ ਚ ਆਈ ਆ ਉਹ ਉਹਦਾ ਕੀ ਰੇਟ ਦਿੱਤਾ ਤੁਹਾਨੂੰ ਮੋਟਰਵੇ ਚ 2011 ਦੇ ਵਿੱਚ ਅਸੀਂ ਆ ਕੇ ਇੱਥੇ ਜ਼ਮੀਨ ਖਰੀਦੀ ਸੀ ਪਿਛੋਕਰ ਜਿਹੜਾ ਸਾਡਾ ਗੁਜਰਾਵਾਲਾ ਅੱਛਾ 2011 ਦੇ ਵਿੱਚ ਉਹ ਸਾਡੀ ਜ਼ਮੀਨ ਆ ਗਈ ਟੋਨ ਦੇ ਵਿੱਚ ਹਾਂ ਤੇ ਅਸੀਂ ਇੱਥੇ ਆ ਖਰੀਦੀ ਸੀ ਹੂੰ ਹੂੰ ਸਾਢੇ 5 ਲੱਖ ਨੂੰ ਕਿੱਲਾ 6 ਲੱਖ ਨੂੰ ਪਾਇਆ ਗਿਆ ਸੀ ਤੇ ਉਸ ਤੋਂ ਬਾਅਦ 14 ਦੇ ਵਿੱਚ ਮੋਟਰਵੇ ਦਾ ਮਨਸੂਬਾ ਪਾਸ ਹੋਇਆ ਹੂੰ ਤੇ ਉਹਨਾਂ ਨੇ ਸਾਨੂੰ 11,75,000 ਰੁਪਏ ਦਿੱਤਾ ਸੀ ਮੋਟਰਵੇ ਆ ਲਿਆ ਉਹ ਠੀਕ ਸੀ ਤੁਹਾਨੂੰ ਬਿਲਕੁਲ ਠੀਕ ਸੀ ਉਹਦੀ ਵਜ੍ਹਾ ਤੋਂ ਦੇਖੋ ਰੌਣਕਾਂ ਬਣ ਗਈਆਂ ਇੱਕ ਲੋਕੇਸ਼ਨ ਬਣ ਗਈ ਜਿੱਥੇ ਅਸੀਂ ਬੈਠੇ ਆ ਇਸ ਟਾਈਮ ਸਿਰਫ ਸਾਡਾ ਹੀ ਘਰ ਆ ਹੋਰ ਕੋਈ ਬੰਦਾ ਨਹੀਂ ਰਹਿੰਦਾ ਇੱਥੇ ਤੇ ਜਦੋਂ ਇਹ ਨਹੀਂ ਸੀ ਮੰਨ ਲਓ ਮੋਟਰਵੇ ਨਹੀਂ ਸੀ ਫਿਰ ਤਾਂ ਤੁਸੀਂ ਇੱਕ ਹਸਬ ਦੇ ਜੰਗਲ 'ਚ ਹੀ ਸੀ ਜੰਗਲ 'ਚ ਇੱਥੇ ਕੋਈ ਬੰਦਾ ਆਂਦਾ ਹੀ ਨਹੀਂ ਸੀ ਕੋਈ ਪਾਣੀ ਸ਼ਾ ਨਹੀਂ ਪੀਣ ਨਹੀਂ ਸੀ ਆਂਦਾ ਨਾ ਕੋਈ ਕਦੀ ਕਿਤੇ ਕੋਈ ਮੱਜਾ ਮੁੱਜਾ ਚਰਾਣ ਆਲੇ ਆਂਦੇ ਹੁੰਦੇ ਸੀ ਲਓ ਜੀ ਦੇਖੋ ਤੁਸੀਂ ਜਿਸ ਬੰਦੇ ਨੂੰ ਤੁਸੀਂ ਰੋਜ਼ ਦੇਖਦੇ ਹੋ ਨਾ ਆਪਾਂ ਇਹਦੀਆਂ ਬਰੀਕੀਆਂ ਜਾਣਣੀਆਂ ਸਾਰੇ ਇੰਦੇ ਕੋਲੇ ਆਉਂਦੇ ਮਿਲਣਾਂ ਵਾਸਤੇ ਆਉਂਦੇ ਆ ਪਰ ਇਹ ਚੀਜ਼ ਸ਼ਾਇਦ ਕਿਸੇ ਨੇ ਪੁੱਛੀ ਹੋਗੀ ਅੱਛਾ ਉਸ ਤੋਂ ਬਾਅਦ ਇਹ ਜੰਗਲ ਪਿੰਡ ਕਿਹੜੇ ਪਾਸੇ ਇੱਥੇ ਲੱਗੇ ਤੱਕੇ ਮੈਨੂੰ ਕੁਝ ਨਹੀਂ ਦਿਖਦਾ ਇਥੋਂ ਨਾ ਕੋਈ 2-3 ਮਰਬੇ ਦੂਰ ਹੈ ਪਿੰਡ ਅੱਛਾ ਮੀਰਪੁਰ ਉਹਦਾ ਨਾਮ ਹੈ ਤੇ ਇਧਰਲੀ ਸਾਈਡ ਤੇ ਦੇਖਿਆ ਜਾਏ ਇਧਰ ਕੋਟ ਹੁਸੈਨ ਹੈ ਇਹ ਰਕਬਾ ਜਿਹੜਾ ਕੋਟ ਹੁਸੈਨ ਦਾ ਕੋਟ ਹੁਸੈਨ ਦਾ ਸਾਰਾ ਖਰੀਦਿਆ ਸੀ ਤੁਸੀਂ ਤੇ ਹੁਣ ਜਿਹੜੀ ਕਣਕ ਬੀਜੀ ਹੈ ਪੀਲੀ ਕਿਉਂ ਪਈ ਹੋਈ ਹੈ ਇਹ ਪੀਲੀ ਇਥੇ ਕਣਕ ਜਿਹੜੀ ਹੈ ਨਾ ਪਹਿਲੀ ਕੋਰ ਜਦੋਂ ਪਿਆਈਦੀ ਆ ਉਹ ਪੀਲੀ ਹੋ ਜਾਂਦੀ ਆ ਕਿਉਂਕਿ ਜ਼ਮੀਨ ਥੋੜੀ ਠੀਕੇ ਤੇ ਵੰਦਿਆਂ ਨਾਲ ਅੱਛਾ ਅੱਛਾ ਹਾਂਜੀ ਵਾਈ ਦਾ ਬੜਾ ਵਧੀਆ ਨਿਜ਼ਾਮ ਸੀ ਪਰ ਆ 2 ਸਾਲ ਹੋ ਗਏ ਹੁਣ ਬਹੁਤ ਬੁਰਾ ਹਾਲ ਆ ਜਿਵੇਂ ਕਨਗ ਪਿਛਲੇ ਸਾਲ 2500 ਵਿਕੀ ਆ ਮੂੰਜੀ ਦਾ ਰੇਟ ਕੋਈ ਨਹੀਂ ਸੀ ਹਾਂ ਤੇ ਇਸ ਕਰਕੇ ਜਦੋਂ ਕੁਝ ਬਚਦਾ ਹੀ ਨਹੀਂ ਅੱਛਾ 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 ਕਿ 70 80 ਲੱਖ ਰੁਪਈਆ ਸੀ ਆਪ ਕਿਟਾਇਆ ਸੀਗਾ ਦਫਾ ਮਾਰੋ ਛੱਡ ਦਿਓ ਹਾਂ ਅੱਬਾ ਮੇਰਾ ਕਹਿੰਦਾ ਜਦੋਂ ਕੁਝ ਬਚਦਾ ਹੀ ਨਹੀਂ ਦਿਨ ਰਾਤ ਵਟਾਂ ਦੇ ਫਿਰ ਫਿਰ ਕੇ ਜਿਹੜੀ ਆਪਣੀ ਹੋ ਹੀ ਵਾਈ ਜਾਓ ਨਹੀਂ ਠੇਕੇ ਤੇ ਤੁਹਾਨੂੰ ਪਿੱਛੇ ਠੇਕਾ ਕਿੰਨਾ ਠੇਕਾ 2 ਲੱਖ ਰੁਪਈਆ 2 ਲੱਖ ਰੁਪਈਆ ਹਾਂਜੀ ਲੰਘ ਜਾਓ ਵੈਲਕਮ ਅਲੈਕੁਮ ਸਲਮ ਲੰਘ ਇੱਧਰ ਜਾਣਾ ਲੰਘ ਜਾਓ ਲੰਘ ਜਾਓ ਕੋਈ ਗੱਲ ਸਿੱਧਾ ਜਾਣਾ ਅੱਛਾ ਅੱਛਾ ਤੇ ਜਿਹੜੀ ਹੁਣ ਆਪਾਂ ਗੱਲ ਕਰੀਏ ਬਿਜਲੀ ਤੇ ਲਾਗੇ-ਤਾਗੇ ਕੋਈ ਖੰਭਾ ਨਹੀਂ ਦਿਸਦਾ ਕੋਈ ਮੋਟਰ ਬਿਜਲੀ ਆ ਦੇਖੋ ਇਹ ਖੰਭੇ ਲੱਗੇ ਆ ਮੋਟਰਾਂ ਨੇ ਸਾਡੇ ਕੋਲ ਸਾਡੇ ਵਾਲੇ ਰਕਬੇ ਤੇ ਚਾਰ ਮੋਟਰਾਂ ਲੱਗੀਆਂ ਆ ਅੱਛਾ ਤੇ ਉਸ ਤੋਂ ਬਾਅਦ ਜਿਹੜੀ ਠੇਕਿਆ ਵਾਲੀ ਜ਼ਮੀਨ ਹੈ ਦੋ ਮੋਟਰਾਂ ਨੇ ਉਹਦੇ ਤੇ ਅੱਛਾ ਹਾਂਜੀ ਤੇ ਜੇ ਝੋਨਾ ਤੁਸੀਂ ਲਾ ਲੈਨੇ ਹੋ ਮੁੰਜੀ ਜੀ ਨੂੰ ਕਹਨੇ ਹੋ ਕੀ ਹਾਲ ਆ ਜੀ ਝੋਨਾ ਤੁਸੀਂ ਲਾ ਲੈਨੇ ਹੋ ਤਾਂ ਕਿੰਨੇ ਏਕੜ ਚ ਝੋਨਾ ਲਾਉਣੇ ਪਹਿਲੇ ਤਾਂ ਇਹ ਦੱਸੋ ਸਾਡੇ ਐਤ ਕੀ ਨਾ 128 ਕਿੱਲੇ ਝੋਨਾ ਸੀ ਹਾਂਜੀ ਹਾਂਜੀ ਥੋੜਾ ਲੱਗੇ ਅੱਛਾ 128 ਕਿੱਲੇ ਸਾਡਾ ਝੋਨਾ ਸੀ ਪਹਿਲਾ ਇਹ ਜਿਹੜੀ ਕनक ਹੈ ਤੁਹਾਨੂੰ ਹੁਣ ਬੀਜੀ ਦਿਖਦੀ ਹੈ ਨਾ ਇਹਦੇ ਵਿੱਚ ਅਸੀਂ ਪਹਿਲਾ ਝੋਨਾ ਲਾਇਆ ਸੀ ਹਾਈਬ੍ਰਿਡ ਫਿਰ ਉਸ ਤੋਂ ਬਾਅਦ ਵੱਡ ਕੇ ਹਾਈਬ੍ਰਿਡ ਨੂੰ 1847 ਜਿਹੜੀ ਹੈ ਉਹ ਬੀਜੀ ਸੀ ਅਸੀਂ ਸੀਜ਼ਨ ਦੇ ਵਿੱਚ ਦੋ ਵਾਰੀ ਮੂੰਗੀ ਤੋਂ ਚੁੱਕੀ ਆ ਅੱਛਾ ਦੋ ਵਾਰ ਮੂੰਗੀ ਚੱਕਦੇ ਦੋ ਵਾਰੀ ਮੂੰਗੀ ਕਿੰਨੇ ਕਿੱਲਿਆਂ ਚੱਕਿਆ ਇਹ 40 ਕਿੱਲੇ ਜਿਹੜਾ ਅਸੀਂ ਹਾਈਬ੍ਰਿਡ ਸੀ ਉਸ ਤੋਂ ਬਾਅਦ 17 ਕਿੱਲੇ ਜਿਹੜਾ ਅਸੀਂ ਦੁਬਾਰਾ 18 ਸਾਲ ਚਲ ਜਿਹੜਾ ਤੂੰ ਇਹ ਦੋ ਦੋਵਾਂ ਵਾਰਾਂ ਝੋਨਾ ਲਾਇਆ ਉਹਦਾ ਬਿੱਲ ਕਿੰਨਾ ਆਇਆ ਵੀਰੇ ਬਿਜਲੀ ਦਾ ਬਿੱਲ ਸਾਨੂੰ ਮਹੀਨੇ ਦਾ 4-4 ਲੱਖ ਰੁਪਿਆ ਆਂਦ ਰਿਹਾ ਸਾਰੇ ਚੰਨੇ ਕਿੰਨਾ ਬਣ ਗਿਆ ਅਸੀਂ 3 ਮਹੀਨਿਆਂ ਦੇ ਵਿੱਚ ਕੋਈ 23 ਲੱਖ ਰੁਪਿਆ ਬਿੱਲ ਦਿੱਤਾ 23 ਲੱਖ ਬਿੱਲ 23 ਲੱਖ ਰੁਪਿਆ ਤੇ ਉਹ ਮੁੰਜੀ ਕਿੰਨੇ ਦੀ ਨਿਕਲੀ ਤੇ ਟੋਟਲ ਬਿਜਲੀ ਦਾ ਬਿੱਲ ਕਿੰਨਾ ਟੋਟਲ ਟੋਟਲ ਸਭ ਕੁਝ ਕਰਕੇ ਨਾ ਸਾਨੂੰ 70 ਲੱਖ ਰੁਪਿਆ ਘਾਟਾ ਪੈ ਗਿਆ 70 ਲੱਖ ਘਾਟਾ ਇੰਨਾ ਘਾਟਾ ਕਿਵੇਂ ਬਰਦਾਸ਼ਤ ਕਰ ਲੈਨੇ ਆ બસ ਕਰ ਲਿਆ ਜੋ ਕਰਦਾ ਸਾਰਾ ਕੋਈ ਮੱਝਾਂ ਦੇ ਪਾ ਦੇਣਾ ਮੈਨੂੰ ਲੱਗਦਾ ਸਾਡੇ ਕੋਲ ਇੰਨੀਆਂ ਮੱਝਾਂ ਸੀ ਅਸੀਂ ਕਿਹਾ ਸੀ ਐਤ ਕੀ ਸਾਡਾ ਨਾਲ ਸੀਜ਼ਨ ਬਹੁਤ ਵਧੀਆ ਲੱਗਣਾ ਮੱਝਾਂ ਦੇ ਹੋਣ ਕਰਕੇ ਸਭ ਕੁਝ ਕਵਰ ਰਹਿ ਗਿਆ ਹੂੰ ਹੂੰ ਨਹੀਂ ਤਾਂ ਤੁਹਾਨੂੰ ਪਤਾ ਜ਼ਿਮੀਦਾਰਾਂ ਦੇ ਪੱਲੇ ਜੇ ਐਡਾ ਘਾਟਾ ਪਈਏ ਤੇ ਉਹਨੇ ਕਿੱਥੋਂ ਦੇਣਾ ਦੁੱਧ ਦਾ ਰੇਟ ਕੀ ਹੈ ਦੁੱਧ ਨਹੀਂ ਅਸੀਂ ਮੱਝਾਂ ਹੀ ਵੇਚ ਦਿੰਦੇ ਹਾਂ ਅੱਛਾ ਅੱਛਾ ਦੁੱਧ ਨਹੀਂ ਵੇਚਦੇ ਦੁੱਧ ਨਹੀਂ ਵੇਚਦੇ ਮੱਝਾਂ ਹੀ ਵੇਚ ਦਿੰਦੀਆਂ ਮੱਝਾਂ ਸੁੰਦੀਆਂ ਟੋਕੜਾਂ ਜਾਂ ਖੰਗੜਾ ਮੱਝਾਂ ਲਿਆਈਦੀਆਂ ਉਹਨਾਂ ਨੂੰ ਤਿਆਰ ਕਰੀ ਦਾ ਵੇਚ ਦਿੰਦੀਆਂ ਦੁੱਧ ਦਾ ਰੇਟ ਸਾਡੇ ਇੱਥੇ ਥੋੜਾ ਹੈ ਸਵੇਰੇ ਸ਼ਾਮੀ ਲੜਾਈ ਨਹੀਂ ਮੁੱਕਦੀ ਸੁਬਾਹ ਵਿੱਚ ਹੋਵੇ ਸ਼ਾਮੀ ਵਿੱਚ ਹੋਵੇ ਅੱਛਾ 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 ਚੋਣੇ ਹੱਥ ਨਾਲ ਹੀ ਚੋਣੇ ਹੱਥ ਨਾਲ ਹੀ ਮੱਜਾਂ ਵਾਸਤੇ ਮਸ਼ੀਨ ਨਹੀਂ ਆ ਗਾਵਾਂ ਵਾਸਤੇ ਗਾਵਾਂ ਵਾਸਤੇ ਹੁੰਦੀ ਹੈ ਸਾਡੇ ਇੱਥੇ ਨਾਲ ਪਾਕਿਸਤਾਨ ਦੇ ਵਜਿ ਟਿਕਟੋਕ ਦਾ ਕਾਫੀ ਕਰੇਜ਼ ਆ ਤੇ ਮੈਂ ਜਿਹੜਾ ਵੀਡੀਓ ਵਗੈਰਾ ਬਣਾਉਂਦਾ ਪੰਜਾਬੀ ਦੇ ਵਿੱਚ ਹੀ ਆਪਣਾ ਤੇ ਪੰਜਾਬ ਦਾ ਕਲਚਰ ਕਲਚਰ ਵਹੀ ਦਾ ਪੱਠੇ-ਫੁੱਠੇ ਪਾਉਂਦੇ ਆ ਪੱਠੇ ਵੜਦੇ ਆ ਮੱਜਾਂ ਚੋਂਦੇ ਆ ਤਾਰਾਂ ਕੱਢਦੇ ਆ ਸਭ ਕੁਝ ਤੇ ਉਹ ਇਸੇ ਚੀਜ਼ ਨੂੰ ਲੋਕ ਹਾਂ ਇਸੇ ਚੀਜ਼ ਨੂੰ ਲੋਕ ਪਸੰਦ ਕਰਦੇ ਆ ਕੰਮ ਸ਼ਾਮ ਜਿਹੜਾ ਕਰੀਦਾ ਹੂੰ ਹੂੰ ਅਸੀਂ ਪੱਠੇ ਪਾਂਦੀ ਮਸ਼ਹੂਰ ਹੋ ਗਏ ਆ ਸਹੀ ਗੱਲ ਆ ਯਾਰ ਇਹ ਕਿੱਡੀ ਵੱਡੀ ਗੱਲ ਹੈ ਆਪਣੇ ਕੰਮ ਦੇ ਯਾਰ ਕਿੱਥੇ ਤੂੰ ਦੇਖ ਤੇਰੀ ਕਿਸਮਤ ਕਿੱਥੇ ਤੂੰ ਆਕੇ ਜ਼ਮੀਨ ਲਈ ਸੀ ਜਿੱਥੇ ਕੋਈ ਬੰਦਾ ਕਿ ਮੈਨੂੰ ਪੰਛੀ ਨਹੀਂ ਆਉਂਦਾ ਹੋਣਾ ਤੇ ਤੇਰੇ ਮੋਟਰਵੇ ਵੀ ਲੰਘ ਗਿਆ ਤੇ ਤੂੰ ਮਸ਼ਹੂਰ ਵੀ ਹੋ ਗਿਆ ਹਾਂਜੀ ਮਸ਼ਹੂਰ ਵੀ ਹੋ ਗਿਆ ਹਾਂਜੀ ਖੁਦਾ ਦੀ ਕੁਦਰਤ ਹੈ ਨਾ ਦੇਖੋ ਇੱਕ ਜ਼ਰੀਆ ਬਣਿਆ ਹੁਣ ਮੈਂ ਜਦੋਂ ਵੀਡੀਓ ਛੁਡਿਓ ਬਣਾਉਂਦਾ ਬੰਦੇ ਕਹਿੰਦੇ ਯਾਰ ਤੁਹਾਡੇ ਪਿੰਡ ਨਹੀਂ ਕੋਈ ਆ ਜਾਂ ਕੋਈ ਘਰ-ਸ਼ਰ ਨਹੀਂ ਉੱਤੇ ਅਸੀਂ ਕਿ ਅਸੀਂ ਇਕੱਲੇ ਹੀ ਰਹਿੰਦੇ ਹਾਂ ਜੰਗਲ 'ਚ ਮੰਗਲ ਬਣਿਆ ਸਾਰਾ ਦਿਨ ਬੰਦੇ ਆਂਦੇ ਰਹਿੰਦੇ ਆ ਉਸ ਰੱਬ ਦੀ ਜ਼ਾਤ ਨੇ ਕੀ ਵਸੀਲਾ ਬਣਾਤਾ ਪਿੱਛੇ ਜੇ ਗੱਲ ਹੋਈ ਸੀ ਕਹਿੰਦੇ ਡੰਗਰਾਂ ਚ ਬਾ ਛੱਡਦੇ ਹਾਂ ਕੀ ਜਵਾਬ ਦੇਗਾ ਆਜਾ ਆਜਾ ਤਿੱਖਾ ਸਵਾਲ ਸਾਨੂੰ ਵੀ ਉੱਥੇ ਪਾਇਆ ਤੁਹਾਨੂੰ ਵੀ ਉਹ ਸਾਡੇ ਪਰੋਨੇ ਕਹਿੰਦੇ ਕਿ ਅਸੀਂ ਨਾ ਪੰਜਾਬ オリジナル ਪੰਜਾਬ ਦੇਖਣਾ ਚਾਹੁੰਦੇ ਆ ਮੈਂ ਕਿਹਾ ਚਲੋ ਫਿਰ ਤੁਹਾਨੂੰ ਮੱਜਾ ਮੋੜ ਬਣਾ ਕੇ ਭਾਜੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਮੇਰੇ ਕੋਲ ਨਾ ਜਦੋਂ ਮਹਿਮਾਨ ਆਂਦੇ ਨੇ ਨਾ ਕੋਈ ਫੈਮਲੀ ਆਉਂਦੀ ਆ ਮੈਂ ਅਕਸਰ ਉਹਨਾਂ ਨੂੰ ਇਹ ਗੱਲ ਪੁੱਛਦਾ ਭਾਜੀ ਆਪਾਂ ਅੰਦਰ ਬੈਠ ਕੇ ਖਾਣਾ ਖਾਓ ਉਹ ਪਹਿਲਾਂ ਹੀ ਕਹਿ ਦਿੰਦੇ ਨੇ ਨਹੀਂ ਅਸੀਂ ਨਾ ਬਾਹਰ ਬੈਠ ਕੇ ਖਾਣਾ ਅਸੀਂ ਵੀਡੀਓ ਵਗੈਰਾ ਬਣਾਨ ਇਹ ਨਹੀਂ ਬਿਲਕੁਲ ਇਹ ਤਾਂ ਮੈਂ ਵੀ ਤਾਂ ਹੁਣ ਦੇਖੋ ਨਾ ਉੱਥੋਂ ਉੱਠ ਕੇ ਵੇਲੀ ਚ ਇੱਥੇ ਆ ਗਏ ਆਪਾਂ ਖੇਤ ਦੀ ਗੱਲ ਕਰਨੀ ਹੈ ਤਾਂ ਖੇਤ ਚ ਚਲੀਏ ਜੇ ਮੱਝਾਂ ਦੀ ਗੱਲ ਕਰਨੀ ਤਾਂ ਮੱਝਾਂ ਚ ਚਲੀਏ ਯਾਰ ਉੱਥੇ ਅਸੀਂ ਸ਼ਹਿਰਾਂ ਚ ਰਹਿ ਰਹਿ ਕੇ ਤਾਂ ਅੱਕ ਗਏ ਆ ਸਾਨੂੰ ਅਗਲੇ ਦਿਨ ਇੱਕ ਬੰਦਾ ਆਇਆ ਮੈਂ ਕਿਹਾ ਭਾਜੀ ਉੱਥੇ ਅੰਦਰ ਬੈਣੇ ਕਹਿੰਦਾ ਇਹ ਗੱਲ ਸੁਣ ਲੈ ਤੇਰੇ ਤੋਂ ਸੋਨੇ ਡਰਾਇੰਗ ਰੂਮ ਨੇ ਸਾਡੇ ਬੈਡਰੂਮ ਵੀ ਤੇਰੇ ਤੋਂ ਸੋਨੇ ਨੇ ਕਹਿੰਦਾ ਸੀ ਸਿਰਫ ਇਹ ਕੋਈ ਦੇਖਣ ਆਇਆ ਤੇ ਅਸੀਂ ਮੈਂ ਮੈਂ ਚੁੱਪ ਹੋ ਗਿਆ ਮੈਂ ਕਹਾਂ ਮੈਂ ਹੁਣ ਕੀ ਕਹਾਂ ਨਹੀਂ ਨਹੀਂ ਇਹਦੇ ਵਿੱਚ ਕੋਈ ਐਸੇ ਕਮੈਂਟ ਕਰਨੇ ਨਹੀਂ ਚਾਹੀਦੇ ਕਿਉਂਕਿ ਇਹੀ ਤਾਂ ਕਲਚਰ ਵੇਖਣ ਅਸੀਂ ਪਾਕਿਸਤਾਨ ਆਉਣੇ ਆ ਕਿਉਂ ਜੀ ਪ੍ਰਧਾਨ ਜੀ ਬਾਜੀ ਇਹੀ ਚੀਜ਼ ਵੇਖਣ ਆ ਪਾਉਣੇ ਨਾ ਇਹੋ ਕਲਚਰ ਵੇਖਣੀ ਆ ਕਿਉਂਕਿ ਸਾਡੇ ਦਾ ਕਲਚਰ ਅਲੋਪ ਹੋ ਗਿਆ ਹਾਂ ਇਸੇ ਕਰਕੇ ਤੁਹਾਡੀਆਂ YouTube ਤੇ ਵੀਡੀਓ ਲੋਕ ਇਹੋ ਕੁਝ ਹੀ ਵੇਖਦੇ ਆ ਬਾਜੀ ਨਹੀਂ ਆਂਦੇ ਸਾਰੀ ਪਿੱਛੇ ਕਹਿੰਦੇ ਜਾਨੀ ਤੇ ਫਾਨੀ ਕਿੱਥੇ ਨੇ ਜਿਹੜੇ ਨਾਲ ਆਪਣੇ ਬੰਦੇ ਹੁੰਦੇ ਨੇ ਬਾਜੀ ਮੈਂ ਇੱਕ ਹੋਰ ਗੱਲ ਦੱਸਦਾ ਜਿਹੜੇ ਬੰਦੇ ਇੰਜ ਦੇ ਕਮੈਂਟ ਕਰਨ ਵਾਲੇ ਤਾਂ ਠੀਕ ਨੇ ਉਹਨਾਂ ਦਾ ਹੱਕ ਬੰਦਾ ਵੀਡੀਓ ਵੇਖਦੇ ਨੇ ਪੁੱਛ ਲੈਂਦੇ ਨੇ ਜਿਹੜੇ ਬੰਦੇ ਤੁਹਾਡੇ ਅਗੇਨ ਵੀ ਤੁਹਾਡੇ ਖਿਲਾਫ ਵੀਡੀਓ ਪਾਉਂਦੇ ਨੇ ਉਹਨਾਂ ਨੂੰ ਮੈਂ ਇਹ ਕਹਿੰਦਾ ਕਿ ਉਹਨਾਂ ਬੰਦਿਆਂ ਕੋਲ ਕੋਈ ਕੰਟੈਂਟ ਹੀ ਨਹੀਂ ਆ ਜਿਹੜੇ ਸਿਰਫ ਸਾਡੇ ਉੱਤੇ ਛੜੇ ਆਉਂਦੇ ਨੇ ਜੇ ਕੋਈ ਕੰਟੈਂਟ ਹੋਵੇ ਏਡਾ ਹੀ ਉਹ ਹੋਵੇ ਤੇ ਕਿਉਂ ਉਹ ਇੰਜ ਦੀਆਂ ਹਰਕਤਾਂ ਲੱਭਦੇ ਬੜੇ ਕੰਟੈਂਟ ਨੇ ਸਿਰਫ ਲੋਕ ਜਿਹੜਾ ਕੰਟਰੋਵਰਸੀ ਚ ਜ਼ਿਆਦਾ ਵੜਦੇ ਆ ਮੈਂ ਤਾਂ ਕੱਲੇ ਆ ਬਸ ਉਹ ਇਹਨਾਂ ਮਸ਼ਹੂਰ ਹੋਣ ਵਾਸਤੇ ਸਾਨੂੰ ਛੇੜੀ ਰੱਖਦੇ ਨੇ ਮੈਨੂੰ ਲੱਗਦਾ ਨਹੀਂ ਕੋਈ ਹੋਰ ਗੱਲ ਪੁੱਛਣੀ ਰਹਿ ਗਈ ਹੋਵੇ ਜੇ ਕੋਈ ਤੇਰੇ ਹੈਗੀ ਤਾਂ ਦ ਤੁਹਾਡੇ ਵਾਲੇ ਪਾਸੇ ਮੈਂ ਇਹ ਪੁੱਛਣਾ ਸੀ ਤੁਹਾਡੇ ਵਾਲੇ ਪਾਸੇ ਜਿਹੜੇ ਬਿਜਲੀ ਦੇ ਬਿੱਲ ਬੁੱਲੇ ਉਹ ਬਹੁਤ ਕਹਿੰਦੇ ਘੱਟ ਨੇ ਵੀਰੇ ਜਿੰਨੀ ਪਹਿਲੀ ਤੂੰ ਦੱਸੀ ਨਾ ਇੰਨੀ ਪਹਿਲੀ ਚ ਘਰ ਤੋਂ ਘਰ 25 ਮੋਟਰਾਂ ਲੱਗੀਆਂ ਹੋਣੀਆਂ ਸੀ ਤੇ ਹਰ ਮੋਟਰ ਤੇ ਨਹੀਂ ਤਾਂ ਦੂਜੀ ਤੀਜੀ ਮੋਟਰ ਤੇ ਟਰਾਂਸਫਾਰਮ ਤੇ ਕੋਈ ਬਿੱਲ ਨਹੀਂ ਹਾਂ ਬਿੱਲ ਕੋਈ ਨਹੀਂ ਬਿਲਕੁਲ ਜ਼ੀਰੋ ਕੋਈ ਬਿੱਲ ਆਉਣਾ ਹੀ ਨਹੀਂ ਬਿਜਲੀ ਵਾਲਿਆਂ ਨੇ ਆਉਣਾ ਹੀ ਨਹੀਂ 8 ਘੰਟੇ ਲਾਈਟ ਮਿਲਣੀ ਸਾਨੂੰ ਹੁਣ ਤੁਸੀਂ ਵੇਖ ਜੇ 100 ਕਿੱਲੇ ਚ 20 ਮੋਟਰਾਂ ਲੱਗੀਆਂ ਤੇ ਉਹਨਾਂ ਨੂੰ ਸਾਰਿਆਂ ਦਾ ਪਾਣੀ ਸੰਪਰਕ ਇਕੱਠਾ ਕਰਕੇ ਉਹ ਪੰਜਾਂ ਕਿੱਲਾਂ ਨੂੰ ਇਕੱਠਾ ਪਾਇਆ ਤੇ ਮੈਨੂੰ ਲੱਗਦਾ ਵੀ ਉਹ ਘ ਅਸੀਂ ਤੇ ਤੁਸੀਂ ਕਹਿੰਦੇ ਉੱਤੇ ਦਾ ਫ੍ਰੀ ਅਸੀਂ ਨਹਿਰ ਦਾ ਪਾਣੀ ਵੀ ਜਿਹੜਾ ਨਾ ਮੁੱਲ ਖਰੀਦਿਆ ਅੱਛਾ ਮਤਲਬ ਹੁਣ ਸਾਡੇ ਗਵਾਂਢੀ ਨੇ ਨਾ ਜਿਨ੍ਹਾਂ ਦੀ ਮੋਟਰਵੇ ਤੋਂ ਪਾਰ ਜ਼ਮੀਨ ਹੈ ਦੂਰ ਜ਼ਮੀਨ ਹੈ ਉਹਨਾਂ ਨੂੰ ਵੇਖਦਾ ਕਿ ਸਾਡਾ ਮਰਬਾਏ ਮਰਬਾਏ ਨੂੰ 6 6.5 ਘੰਟੇ ਪਾਣੀ ਆ ਅੱਛਾ ਤੇ ਉਹ ਕਹਿੰਦੇ ਨੇ ਕਿ ਸਾਡਾ ਦੂਰ ਹੀ ਨਹੀਂ ਜਾਣਾ ਅਸੀਂ ਕਹਿੰਦੇ ਆ ਫਿਰ ਸਾਨੂੰ ਵੇਚ ਦਿਓ ਅੱਛਾ ਅਸੀਂ ਉਹਨੇ 1.20 ਲੱਖ ਰੁਪਏ ਦਾ ਪਾਣੀ ਲਿਆ ਸਾਲ ਦਾ ਹਾਂ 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 1 ਲੱਖ 20 ਹਜ਼ਾਰ ਦਾ 1 ਲੱਖ 20 ਹਜ਼ਾਰ ਦਾ ਸਾਲ ਦਾ ਪਾਣੀ ਸਾਲ ਪਾਣੀ ਅਸੀਂ ਲਾ ਵੀ ਚੜਦੇ ਪੰਜਾਬ ਵਾਲੇ ਤੁਸੀਂ ਦੱਸੋ ਕਿੰਨੇ ਕ ਨਹਿਰ ਦੇ ਬਿੱਲ ਆਪਾਂ ਦਿੰਨੇ ਆ ਪਹਿਲਾਂ ਪਹਿਲਾਂ ਮਾਮਲਾ ਨੰਬਰਦਾਰ ਲੈਂਦੇ ਹੁੰਦੇ ਸੀ ਸਾਡਾ ਸਾਡਾ ਕੁਝ ਨਹੀਂ ਆ ਨਹਿਰ ਦਾ ਵੀ ਕੁਝ ਨਹੀਂ ਦਿੰਦੇ ਅਸੀਂ ਹੁਣ ਕਿਵੇਂ ਲੱਗਦਾ ਜੀ ਕਰਦਾ ਚੜਦੇ ਪੰਜਾਬ ਚੱਲ ਜਾ ਮੈਂ ਚਲੋ ਜੀ ਖੇਤੀਬਾੜੀ ਤੇ ਬਾਧੋ ਰਹਿ ਗਈ ਮੇਰਾ ਉੰਜ ਪਰਸਨਲ ਦਿਲ ਬੜਾ ਕਰਦਾ ਕਿ ਮੈਂ ਜਾਵਾਂ ਘੁੰਮ ਫਿਰ ਕੇ ਆਵਾਂ ਉਧਰਲਾ ਪੰਜਾਬ ਵੇਖਾਂ ਕਿਉਂਕਿ ਮੇਰਾ ਜਿਹੜਾ ਦਾਦਾ ਸੀ ਉਹ ਲੁਧਿਆਣੇ ਚੋਂ ਆਇਆ ਸੀ ਅੱਛਾ ਮੈਂ ਇਹ ਹੀ ਪੁੱਛਣ ਲੱਗਾ ਸੀ ਤੁਸੀਂ ਉਧਰ ਲਿਓ ਕਿ ਇੱਧਰ ਲਿਓ ਉਧਰ तहसील खन्ना ਪਿੰਡ ਮੁੱਤੋ ਥਾਣਾ ਵੀ ਖੰਨਾ ਲੱਗਦਾ ਹੈ ਅੱਛਾ ਖੰਨਾ ਦੇ ਵਿੱਚ ਮੁੱਤੋ ਹਾਂਜੀ ਕਦੀ ਵਿਖਾਇਆ ਕਿਸੇ ਨੇ ਕਿ ਨਹੀਂ ਕੋਈ ਨਹੀਂ ਹਲੇ ਤੱਕ ਤੇ ਕੋਈ ਨਹੀਂ ਬਸ ਚਲ ਮੈਂ ਵਿਖਾਵਾਂਗਾ ਤੇਰੇ ਜਦੋਂ ਗਿਆ ਇਹ ਸੱਚ ਪੱਕਾ ਵਿਖਾਵਾਂਗਾ ਠੀਕ ਹੋ ਗਿਆ ਹਾਂ ਦੇਖੋ ਜੀ ਇਹ ਅਸੀਂ ਇੱਧਰ ਰਹਿਣ ਵਾਲਿਆ ਸਾਡੇ ਉਹ ਮਹਿਮਾਨ ਆਂਦੇ ਨੇ ਉਧਰੋਂ ਕਾਫੀ ਸਰਦਾਰ ਭਰਾ ਸਾਡੀਆਂ ਭੈਣਾਂ ਆਂਦੀਆਂ ਮਾਵਾਂ ਆਂਦੀਆਂ ਉਹ ਆ ਕੇ ਜਿਹੜੇ ਬਾਹਰ ਗਏ ਨੇ ਉਹ ਆ ਕੇ ਦੇਖਦੇ ਨੇ ਸਾਡੇ ਨਾਲ ਬੈਠ ਕੇ ਖਾਂਦੇ ਪੀਂਦੇ ਨੇ ਬਹੁਤ ਖੁਸ਼ੀ ਹੁੰਦੀ ਆ ਮੇਰੀ ਆਪਣਾ ਦਿਲ ਕਰਦਾ ਕਿ ਯਾਰ ਮੈਂ ਜਾਵਾਂ ਉਧਰ ਪਰ ਤੁਹਾਨੂੰ ਗੁੱਸਾ ਯਾ ਨਹੀਂ ਚੜਦਾ ਵੀ ਯਾਰ ਸਾਨੂੰ ਇੰਨਾ ਮਹਿੰਗਾ ਤੇ ਚੜਦਾ ਸਾਡੀਆਂ ਸਰਕਾਰਾਂ ਦੇ ਗੁੱਸਾ ਚੜਦਾ ਦੇਖੋ ਅਸੀਂ ਜ਼ਿਮੀਦਾਰ ਆ ਸਾਡੇ ਪਾਕਿਸਤਾਨ ਦੀ ਮਾਸ਼ੀ ਜਿਹੜੀ ਹੈ ਕਹਿੰਦੇ ਨੇ 75% ਦੇ ਜ਼ਿਮੀਦਾਰ ਤੇ ਆ ਜ਼ਿਮੀਦਾਰ ਨੂੰ ਰੀੜ ਦੀ ਹੱਡੀ ਕਿਹਾ ਗਿਆ ਤੇ ਜਦੋਂ ਇਹ ਫਿਰ ਇਹਦਾ ਮਤਲਬ ਰੀੜ ਦੀ ਹੱਡੀ ਨੂੰ ਤੋੜਦੇ ਪਏ ਨੇ ਆਪਣੀ ਨੂੰ ਜਦੋਂ 75% ਮਾਸ਼ੀਅਤ ਕਿਸਾਨ ਤੇ ਜ਼ਿੰਮੇਵਾਰ ਤੇ ਜ਼ਰਾਤ ਤੇ ਆ ਤੇ ਜੇ ਉਹਦੇ ਹੀ ਇਹ ਹੋਣਾ ਪਿੱਛੇ ਦੇ ਟੈਕਸ ਲੱਗਾ ਮੈਨੂੰ ਪਤਾ ਲੱਗਾ ਕਿ ਜਿਹੜਾ ਕਰੋੜ ਰੁਪਈਆ ਕਮਾਉਂਦਾ ਨਾ ਉਹ 45 ਲੱਖ ਰੁਪਈਆ ਟੈਕਸ ਦੇਗਾ ਲੋ ਤੇ ਅਸੀਂ ਠੇਕੇ ਦੀ ਭੁਇਂ ਛੱਡਤੀ ਸੀ ਕਿ ਅਸੀਂ ਨਾ ਕਮਾਵਾਂਗੇ ਨਾ ਟੈਕਸ ਦਾਂਗੇ ਵਾਜੀਪਾ ਯਾਨੀ ਜਿੱਥੇ ਹੋ ਤੁਸੀਂ ਉੱਥੇ ਰਹੋ ਜੇ ਉੱਤੇ ਹੋਗੇ ਤਾਂ ਵੀ ਤਾਂ ਵੀ ਟੈਕਸ ਦੇਣਾ ਪਊਗਾ ਉਹਨੇ ਟੈਕਸ ਹੀ ਇੰਨੇ ਕੋ ਲੱਗ ਗਿਆ ਜ਼ਿੰਮੇਦਾਰ ਵਿਚਾਰਾ ਕੀ ਕਰੇ ਖਾਦਾ ਐਡੀਆਂ ਮਹਿੰਗੀਆਂ ਹੁਣ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਕਹਿੰਦੇ ਹੋ ਘਾਟਾ ਕਿਵੇਂ ਪਿਆ 2 ਲੱਖ ਰੁਪਈਆ ਨਾ ਪਹਿਲੀ ਦਾ ਠੇਕਾ ਏ 6 ਮਹੀਨੇ ਦਾ ਠੇਕਾ ਲੱਖ ਰੁਪਈਆ ਹੋ ਗਿਆ ਲੱਖ ਰੁਪਈਆ ਖਰਚਾ ਗਨਾ ਲਗਾ ਮੈਂ ਲੱਖ ਰੁਪਏ ਦਾ ਠੇਕਾ ਉਸ ਤੋਂ ਬਾਅਦ 20000 ਰੁਪਏ ਦਾ ਬੀ 1 ਲੱਖ 20000 ਤੇ ਡੀਏਪੀ ਖਾਦ ਦਾ ਤੋੜਾ 15000 ਰੁਪਏ ਦਾ ਸੀ ਉਦੋਂ ਪਾਇਆ ਹੂੰ ਬਿਲਕੁਲ 135000 ਤਿੰਨ ਤੋੜੇ ਯੂਰੀ ਆ 15000 ਦੇ ਉਹ ਪਾ ਲੋ ਹੂੰ 40 1.5 ਲੱਖ ਹੋ ਗਿਆ ਠੀਕ ਹੋ ਗਿਆ ਉਸ ਤੋਂ ਬਾਅਦ 15000 ਰੁਪਏ ਦੀ ਵੜਾਈ ਦਿੱਤੀ ਹੂੰ 165000 ਹੋ ਗਿਆ ਉਸ ਤੋਂ ਬਾਅਦ ਜਿਹੜੀ ਲੁਵਾਈ ਤੇ ਪਟਾਈ ਦਿੱਤੀ ਪਨੀਰੀ ਦੀ ਲਾਬ ਦੀ 10000 ਰੁਪਏ ਲੁਵਾਈ ਪਟਾਈ ਲਾ ਲੋ 70 ਹੋ ਗਿਆ ਹੂੰ 170 170 ਹੂੰ ਉਸ ਤੋਂ ਬਾਅਦ ਜਿਹੜਾ ਇਹਦੀ ਉਨੇ ਲੇਜ਼ਰ ਕੀਤਾ ਪਹਿਲੀ ਵਾਈਓ ਕੀਤਾ 10000 ਰੁਪਿਆ ਲਾ ਲੋ 185000 ਹੋ ਗਿਆ ਤੁਹਾਡੀ ਆਪ ਦੀ ਲੇਬਰ ਹਾਂ 185000 ਹੋ ਗਿਆ ਉਸ ਤੋਂ ਬਾਅਦ ਇਹਦੇ ਉੱਪਰ ਪਟਾਸ਼ ਪਈ ਤੋੜਾ 8000 ਦਾ 10000 ਦਾ ਅਸੀਂ 95 ਹੋ ਗਿਆ ਉਸ ਤੋਂ ਬਾਅਦ ਜਿਹੜੇ ਬਿਜਲੀ ਦੇ ਬਿੱਲ ਲਏ ਸੀ ਇੱਕ ਕਿੱਲੇ ਦੇ ਉੱਪਰ 30000 ਰੁਪਿਆ ਬਿਜਲੀ ਦਾ ਬਿੱਲ ਪਾ ਲੋ ਜਿੰਨਾ ਜਿੰਨਾ ਅਸੀਂ ਬਿੱਲ ਭਰਦੇ ਰਹੇ ਹਾਂ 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 ਇੱਕ ਲੱਖ 2 ਲੱਖ 2 ਲੱਖ ਤੇ 5-7000 ਰੁਪਿਆ ਉਸ ਤੋਂ ਬਾਅਦ ਇਹਦੇ ਤੇ ਜ਼ਹਿਰਾ ਪਈਆਂ ਹੋਰ ਪੇ ਤੇ ਮੂੰਜੀ ਕਿਨੇ ਦੀ ਅਸੀਂ ਵੇਚੀ 70000 ਦੀ 80000 ਰੁਪਏ ਦੀ 220000 ਕਰੀਬ ਖਰਚਾ ਕਰਕੇ ਮੂੰਜੀ ਮੂੰਜੀ ਚੋਨਾ ਕਰਨੇ ਅਸੀਂ ਹੂੰ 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 80000 ਦੀ 85000 ਦੀ 1800 ਰੁਪਏ ਵਿਕੀ ਤੇ ਫਿਰ ਇੰਨਾ ਘਾਟਾ ਖਾ ਕੇ ਤੁਸੀਂ ਇੰਨਾ ਕੰਮ ਕਿਉਂ ਕਰਦੇ ਹੋ ਤੇ ਛੱਡ ਤੇ ਦਿੱਤਾ ਹੋਰ ਘਾਟਾ ਕਿੰਨੀ ਕੁ 더 ਖਾਵਾਂਗੇ ਤੁਸੀਂ ਵੇਖੋ ਫਸਟ ਇਅਰ ਹੀ ਹੋਇਆ ਹੈ ਨਹੀਂ ਫਸਟ ਇਅਰ ਇਹ ਜੋ ਹੈ ਅਗੂ ਪਿਛਲੀ ਵਾਰੀ ਕਰਨਗ ਨੇ ਵੀ ਇੰਜ ਹੀ ਕੀਤਾ ਉਹ ਕਨਗ ਹੈ ਸਾਲ ਵਾਲੇ ਨੇ ਕਿੰਦਾ ਕੀਤਾ ਨਾ ਜ਼ਿਆਦਾ ਮਸਲਾ ਹਾਂ ਜੀ ਜਿਹੜਾ ਰੇਟ ਦਿੱਤੀ ਡਾਊਨ ਰਿਆ ਨਾ ਕਿ ਜੋ ਵਰਤਾਈ 4300 ਰੁਪਏ ਰੇਟ ਸੀ ਉਦੋਂ ਉੱਚੀ ਉਦੋਂ ਠੀਕ ਸੀ ਠੀਕ ਸੀ ਜ਼ਿਮੀਂਦਾਰ ਉਦੋਂ ਪਰ ਹੁਣ ਨਹੀਂ ਤੇ ਕੀ ਕਰੀਏ ਇੰਨਾ ਘਾਟਾ ਖਾ ਘਾਟਾ ਖਾ ਕੇ ਹੱਸੀ ਜਾਂਦਾ ਵੇਖੋ ਗਾਟੋ ਹਸਨਾਈ ਹੋਰ ਕਿਸੇ ਨੂੰ ਰੋਕੇ ਵਾਹਾਂਗੇ ਉਹਦੇ ਦੇ ਥੋੜੀ ਦੇਣਾ ਸਹੀ ਗੱਲ ਹੈ ਕੋਈ ਨਹੀਂ ਗੱਲ ਜੋ ਜੋ ਉਹ ਕਾਟਾ ਪਿਆ ਪੂਰਾ ਹੋਈਏਗਾ ਪਰ ਅਸੀਂ ਇਹਦੇ ਤੋਂ ਅਸੀਂ ਕਿ ਬਸ ਅਸੀਂ ਨਹੀਂ ਹੋਣ ਵਾਲੀ ਅਸੀਂ ਆਪਣਾ ਮੱਜਾਂ ਦਾ ਕੰਮ ਠੀਕ ਛੱਡਦੇ ਪੰਜਾਬ ਦੇ ਜਿਹੜਾ ਯੂਥ ਹੈ ਤੈਨੂੰ ਵੇਂਦਾ ਉਹਨੂੰ ਕੀ ਕਹੇਗਾ ਉਹਨਾਂ ਨੂੰ ਮੈਂ ਇਹ ਹੀ ਕਹਿਣਾ ਚਾਹਾਂਗਾ ਕਿ ਮਿਹਨਤ ਕਰੋ ਮਿਹਨਤ ਜਜ਼ਮਤ ਆ ਤੇ ਮਾਪਿਓ ਦਾ ਨਾਮ ਜਿਹੜਾ ਹੈ ਉਹ ਜਿਹੜਾ ਲੋਕ ਰੋਸ਼ਨ ਕਰਦੇ ਨੇ ਯਾਰ ਮੇਰਾ ਅੱਬਾ ਮੈਨੂੰ ਇੱਕ ਗੱਲ ਕਹਿੰਦਾ ਹੁੰਦਾ ਸੀ ਪੁੱਤਰ ਕੰਮ ਆਪਣਾ ਤੇ ਬੱਲੇ ਬੱਲੇ ਲੋਕਾਂ ਦਾ ਮੈਂ ਕਹਿੰਦਾ ਐ ਵੀ ਮਾਰੀਆਂ ਦਾ ਕੰਮ ਕਰਾਉਣ ਵਾਸਤੇ ਤੇ ਹੁਣ ਪਤਾ ਲੱਗਦਾ ਕੰਮ ਤੇ ਮੈਂ ਆਪਣੇ ਕਰਦਾ ਬੱਲੇ ਬੱਲੇ ਲੋਕ ਮੇਰੇ ਬੰਦੇ ਦੇਖਦੇ ਆ ਕਮੈਂਟ ਕਰਦੇ ਆ ਭਾਜੀ ਤੁਹਾਡੀ ਵੀਡੀਓ ਦੇਖਦੇ ਹੋ ਤੁਸੀਂ ਪੰਜਾਬੀ ਕਲਚਰ ਨੂੰ ਪ੍ਰੋਮੋਟ ਕਰਦੇ ਹੋ ਬਹੁਤ ਵਧੀਆ ਕੰਮ ਕਰਦੇ ਹੋ ਨਾ ਕਿਸੇ ਨੂੰ ਕੋਈ ਦਿੱਤਾ ਨਾ ਲਿੱਤਾ ਘਰ ਬੈਠੇ ਪੱਠੇ ਪੱਠੇ ਆਂਦੇ ਵੱਡੇ ਖਾਲ ਆਵਦਾ ਖਾਲਿਆ ਮੈਂ ਚਾਹ ਆਉਂਦੀਆਂ ਚੋਈਆਂ ਹਨਾ ਨਾ ਕਿਸੇ ਹੱਦ ਤੱਕ ਕੁਛ ਕੀਤਾ ਨਾ ਗੱਲ ਨਾ ਬਾਤ ਪਰ ਅੱਜ ਕੱਲ ਪਤਾ ਕੀ ਹੁੰਦਾ ਅੱਜ ਕੱਲ ਉਹ ਕਿਸੇ ਉਹ ਕਿਸੇ ਦਾ ਅੱਬਾ ਸੁੱਤਾ ਪਿਆ ਸੀ ਤੇ ਉਹਦੀ ਉਹਦੇ ਆਪਦੇ ਬੱਚਿਆਂ ਨੂੰ ਉਹਦੀ ਘਰ ਵਾਲੀ ਸਮਝਾਉਣ ਲੱਗੀ ਪੁੱਤਰ ਤੁਸੀਂ ਆਪਦੇ ਬਾਪ ਦਾ ਸਿਰ ਉੱਚਾ ਕਰਨਾ ਹਨਾ ਇੰਨੀ ਮਿਹਨਤ ਕਰਨੀ ਹੈ ਉਹ ਤੁਰੇ ਗਿਆ ਉਹਦੇ ਥਲੇ ਸਹਰਾਣਾ ਇੱਕ ਹੋਰ ਦੇ ਦਿੱਤਾ ਸਿਰ ਥਲੇ ਦਾ ਸਿਰ ਉੱਚਾ ਕਰਤਾ ਅੱਜ ਕੱਲ ਤਾਂ ਇਹ ਹਸਾਬ ਤਮ ਹੋ ਗਿਆ ਚਲੋ ਬਹੁਤ ਵਧੀਆ ਲੱਗਾ ਆਪਾਂ ਹੁਣ ਅਸੀਂ ਵੀ ਚੱਲਦੇ ਆਂ ਅਸੀਂ ਲਾਹੌਰ ਜਾਣਾ ਹਨਾ ਤੇ ਬੜਾ ਵਧੀਆ ਲੱਗਾ ਇਸੇ ਤਰ੍ਹਾਂ ਹੀ ਲੱਗੇ ਰਹੋ ਹਾਂਜੀ ਹਨਾ ਪੰਜਾਬੀ ਤੇ ਪੰਜਾਬ ਵਾਸਤੇ ਜ਼ਰੂਰ ਬੋਲਿਆ ਕਰੋ ਤੇ ਬੋਲਦੇ ਵੀ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਦੇਖੋ ਆਪਾਂ ਵੀਡੀਓ ਬਣਾਉਂਦੇ ਆ ਨਾ ਜਿਵੇਂ ਤੁਸੀਂ ਆਏ ਹੋ ਭਾਜੀ ਹੋਰੀ ਆਏ ਨੇ ਤੁਸੀਂ ਵੀਡੀਓ ਦੇਖ ਕੇ ਆਏ ਹੋ ਨਾ ਕਿ ਪਾਕਿਸਤਾਨ ਦੇ ਵਿੱਚ ਕੀ ਚੱਲਦਾ ਪਿਆ ਜਿਵੇਂ ਆਪਣੀ ਕੋਈ ਬੰਦਾ ਵੀਡੀਓ ਦੇਖੇਗਾ ਇਹ ਪੋਜ਼ਿਟਿਵ ਜਿਹੜਾ ਏ ਜੋ ਵੀ ਹਕੀਕਤ ਆ ਤੁਸੀਂ ਦੱਸੋ ਕਿਸੇ ਬਾਰੇ ਕਿਉਂਕਿ ਜੇ ਵਧੀਆ ਹੈ ਤੇ ਵਧੀਆ ਦੱਸੋ ਜੇ ਬੁਰਾ ਹੈ ਤੇ ਬੁਰਾ ਦੱਸੋ ਕਿਉਂਕਿ ਅਗਲੇ ਬੰਦੇ ਨੂੰ ਪਤਾ ਹੋਵੇ ਕਿ ਉੱਥੇ ਕੀ ਚੱਲ ਰਿਹਾ ਹੈ ਉੱਥੇ ਕੀ ਚੱਲਦਾ ਹੈ ਬਿਲਕੁਲ ਕੀ ਚੱਲਦਾ ਹੈ ਅਸੀਂ ਵੀਡੀਓ ਬਣਾਉਂਦੇ ਆ ਸਾਡੇ ਕੋਲ ਇੱਥੇ ਬੰਦੇ ਬੜੇ ਹੋ ਜਾਂਦੇ ਨੇ ਵੀਡੀਓ ਦੇ ਰਾਈ ਲੋਕਾਂ ਦਾ ਆਣਾ ਜਾਣਾ ਵੱਧ ਗਿਆ ਕਾਫੀ ਜ਼ਿਆਦਾ ਬੰਦੇ ਆਣ ਲੱਗ ਗਏ ਇਹ ਸੋਸ਼ਲ ਮੀਡੀਆ ਦੇ ਰਾਈ ਪਹਿਲਾਂ ਪਹਿਲਾਂ ਹੁੰਦਾ ਸੀ ਲੋਕ ਦੇਖਦੇ ਸੀ ਟੀਵੀਾਂ ਦੇ ਉੱਤੇ ਪਾਕਿਸਤਾਨ ਇੰਨੇ ਬੰਦੇ ਮਰ ਗਏ ਇੰਜ ਹੋ ਗਿਆ ਇੰਜ ਹੋ ਗਿਆ ਉਹ ਸਾਨੂੰ ਜਿਹੜੇ ਬੰਦੇ ਫੋਨ ਕਰਨਾ ਯਾਰ ਉੱਥੇ ਤੇ ਤੁਸੀਂ ਕੀ ਬਨੇ ਹੋ ਅਸੀਂ ਗਿਆ ਭਾਈ ਐਵੇਂ ਗੱਲਾਂ ਹੀ ਆ ਤੁਸੀਂ ਆ ਕੇ ਵੇਖ ਲਓ ਇੱਥੇ ਕੀ ਹੈ